ਸਤਿ ਸ਼੍ਰੀ ਅਕਾਲ ਜੀ, Australia News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। Visa ਨੀਤੀਆਂ ਵਿੱਚ ਹੋਏ ਵੱਡੇ ਬਦਲਾਅ, ਮਾਪਿਆਂ ਲਈ ਆਸਟ੍ਰੇਲੀਆ ਆਉਣ ਦਾ ਰਾਹ ਹੋਇਆ ਸੌਖਾ। ਵਿਕਟੋਰੀਆ ਦੇ ਵਿੱਚ ਵਿਗਰਿਡ ਸਟੇਟ ਬਿੱਲ ਖਿਲਾਫ ਕਿਸਾਨਾਂ ਦਾ ਫੁੱਟਿਆ ਗੁੱਸਾ, ਜ਼ਮੀਨ ਵਿੱਚ ਦਾਖਲ ਹੋਣ ਦੇ ਅਧਿਕਾਰ ਤੇ ਕਿਸਾਨ ਆਏ ਸੜਕਾਂ ਤੇ। ਆਸਟ੍ਰੇਲੀਆ ਵਿੱਚ ਮਾਂ ਨੇ ਆਪਣੇ ਨਵਜੰਮੇ ਬੱਚੇ ਦੀ ਲਾਸ਼ ਬੈਗ ਦੇ ਵਿੱਚ ਰੱਖ ਕੇ ਲੁਕਾਈ। ਸਿਡਨੀ ਚਾਈਲਡ ਕੇਅਰ ਵਰਕਰ ਤੇ ਬੱਚਿਆਂ ਦੇ ਸ਼ੋਸ਼ਣ ਵੀਡੀਓ ਬਣਾਉਣ ਦਾ ਦੋਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ ਸਰਕਾਰ ਨੇ ਮਾਪਿਆਂ ਨੂੰ ਆਪਣੇ ਬੱਚਿਆਂ ਕੋਲ ਲਿਆਉਣ ਦੀ ਪ੍ਰਕਿਰਿਆ ਨੂੰ ਸੌਖਾ ਕਰਨ ਲਈ Visa ਨੀਤੀਆਂ ਵਿੱਚ ਅਹਿਮ ਬਦਲਾਅ ਕੀਤੇ ਨੇ, ਜੋ 1 ਜੁਲਾਈ 2025 ਤੋਂ ਲਾਗੂ ਹੋ ਗਏ ਨੇ। ਸੋ ਇਹਨਾਂ ਤਬਦੀਲੀਆਂ ਦੇ ਨਾਲ Visa ਕੋਟਿਆਂ ਵਿੱਚ 30% ਵਾਧਾ ਹੋਇਆ ਹੈ, ਪਰ ਇਸ ਦੇ ਨਾਲ ਹੀ ਫੀਸਾਂ ਦੇ ਵਿੱਚ ਵੀ ਵਾਧਾ ਵੇਖਣ ਨੂੰ ਮਿਲਿਆ।
ਆਸਟ੍ਰੇਲੀਆ 'ਚ ਰਹਿੰਦੇ ਪੰਜਾਬੀ ਤੇ ਹੋਰ ਪ੍ਰਵਾਸੀ ਪਰਿਵਾਰਾਂ ਲਈ ਖੁਸ਼ਖਬਰੀ ਹੈ। ਆਸਟ੍ਰੇਲੀਆ ਸਰਕਾਰ ਨੇ ਮਾਪਿਆਂ ਦੇ ਵੀਜ਼ਿਆਂ ਲਈ ਕਈ ਨਵੇਂ ਆਪਸ਼ਨ ਤੇ ਨਿਯਮ ਪੇਸ਼ ਕੀਤੇ ਨੇ, ਜੋ ਪਰਿਵਾਰਕ ਮਿਲਣੀ ਨੂੰ ਹੋਰ ਸੁਖਾਲਾ ਕਰਨ ਦਾ ਵਾਅਦਾ ਕਰ ਰਹੇ ਨੇ। ਸਭ ਤੋਂ ਵੱਡਾ ਬਦਲਾਅ ਹੈ, Visa ਕਟੌਤੀਆਂ 'ਚ 30% ਦਾ ਵਾਧਾ ਕੀਤਾ ਗਿਆ ਹੈ, ਜਿਸ ਨਾਲ ਹੁਣ ਵਧੇਰੇ ਪਰਿਵਾਰ ਆਪਣੇ ਮਾਪਿਆਂ ਨੂੰ ਆਸਟ੍ਰੇਲੀਆ ਬੁਲਾਉਣ ਦਾ ਮੌਕਾ ਹਾਸਲ ਕਰ ਸਕਦੇ ਨੇ। ਨਵੇਂ ਨਿਯਮਾਂ ਮੁਤਾਬਿਕ ਮਾਪਿਆਂ ਲਈ 3 ਸਾਲ ਅਤੇ 5 ਸਾਲ ਦੇ ਟੈਂਪਰੇਰੀ ਪੇਰੈਂਟ ਵੀਜ਼ਿਆਂ ਦੇ ਆਪਸ਼ਨ ਵੀ ਪੇਸ਼ ਕੀਤੇ ਗਏ ਨੇ। 3 ਸਾਲ ਦੇ ਵੀਜ਼ੇ ਦੀ ਫੀਸ 5735 ਆਸਟ੍ਰੇਲੀਅਨ ਡਾਲਰ ਤੇ 5 ਸਾਲ ਦੇ ਵੀਜ਼ੇ ਦੀ ਫੀਸ 11,470 ਆਸਟ੍ਰੇਲੀਅਨ ਡਾਲਰ ਰੱਖੀ ਗਈ ਹੈ। ਇਹ ਅਸਥਾਈ ਵੀਜ਼ੇ ਬਾਅਦ 'ਚ ਪੱਕੇ ਕੰਟਰੀਬਿਊਟਰੀ ਪੇਰੈਂਟ ਵੀਜ਼ਾ 'ਚ ਬਦਲੇ ਜਾ ਸਕਦੇ ਨੇ, ਜੋ ਮਾਪਿਆਂ ਨੂੰ ਆਸਟ੍ਰੇਲੀਆ 'ਚ ਪੱਕੇ ਤੌਰ 'ਤੇ ਰਹਿਣ ਦੀ ਇਜਾਜ਼ਤ ਦਿੰਦਾ ਹੈ। ਇਹਨਾਂ ਵੀਜ਼ਿਆਂ ਦੇ ਨਾਲ ਹੀ ਪੱਕੇ ਵੀਜ਼ੇ ਦੀ ਫੀਸ ਵਿੱਚ ਵੀ ਵੱਡਾ ਵਾਧਾ ਕੀਤਾ ਗਿਆ ਹੈ, ਜੋ ਹੁਣ 48,640 ਆਸਟ੍ਰੇਲੀਅਨ ਡਾਲਰ ਤੱਕ ਪਹੁੰਚ ਗਈ ਹੈ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਹੋਰ ਅਹਿਮ ਬਦਲਾਅ ਕੀਤਾ ਗਿਆ ਹੈ, ਜੋ Visa ਪ੍ਰਕਿਰਿਆ ਨੂੰ ਲੱਗਣ ਵਾਲੇ ਸਮੇਂ ਨਾਲ ਸੰਬੰਧਿਤ ਹੈ। ਕੰਟਰੀਬਿਊਟਰੀ ਪੇਰੈਂਟ ਵੀਜ਼ਾ ਦੀ ਪ੍ਰਕਿਰਿਆ ਪਹਿਲਾਂ 5 ਸਾਲ ਦੀ ਹੁੰਦੀ ਸੀ ਤੇ ਹੁਣ ਉਸ ਨੂੰ 3 ਸਾਲ ਕਰ ਦਿੱਤਾ ਗਿਆ ਹੈ। ਇਹ ਉਹਨਾਂ ਪਰਿਵਾਰਾਂ ਲਈ ਵਰਦਾਨ ਸਾਬਤ ਹੋ ਸਕਦਾ ਹੈ, ਜੋ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ। ਇਹਨਾਂ ਤਬਦੀਲੀਆਂ ਨਾਲ ਜਿੱਥੇ ਪਰਿਵਾਰਾਂ ਨੂੰ ਆਪਣੇ ਮਾਪਿਆਂ ਨਾਲ ਜੁੜਨ ਦਾ ਮੌਕਾ ਮਿਲਦਾ ਹੈ, ਉੱਥੇ ਵਧੀਆਂ ਫੀਸਾਂ ਅਤੇ ਸਖਤ ਨਿਯਮਾਂ ਨੇ ਕੁਝ ਚਿੰਤਾਵਾਂ ਵੀ ਪੈਦਾ ਕੀਤੀਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਇਹਨਾਂ ਨਵੀਆਂ ਨੀਤੀਆਂ ਦਾ ਪੂਰਾ ਲਾਭ ਉਹਨਾਂ ਪਰਿਵਾਰਾਂ ਨੂੰ ਮਿਲੇਗਾ, ਜੋ ਆਰਥਿਕ ਤੌਰ ਤੇ ਮਜ਼ਬੂਤ ਨੇ ਤੇ ਨਵੇਂ Visa ਆਪਸ਼ਨਸ ਦੀ ਸਹੀ ਜਾਣਕਾਰੀ ਰੱਖਦੇ ਨੇ।
ਵਿਕਟੋਰੀਆ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਵਿਕ ਗ੍ਰਿਡ ਸਟੇਜ 2 ਬਿੱਲ ਨੇ ਸੂਬੇ ਦੇ ਕਿਸਾਨਾਂ ਵਿੱਚ ਭਾਰੀ ਰੋਸ ਪੈਦਾ ਕਰ ਦਿੱਤਾ ਹੈ। ਦਰਅਸਲ ਇਹ ਬਿੱਲ ਸਰਕਾਰ ਨੂੰ ਅਧਿਕਾਰ ਦਿੰਦਾ ਹੈ ਕਿ ਉਹ ਨਿੱਜੀ ਜ਼ਮੀਨਾਂ ਤੇ ਬਿਜਲੀ ਦੇ ਟਾਵਰ ਲਗਾਉਣ ਦੇ ਲਈ ਮਾਲਕ ਦੀ ਇਜਾਜ਼ਤ ਤੋਂ ਬਿਨਾਂ ਦਾਖਲ ਹੋ ਸਕਦੇ ਨੇ।
ਵਿਕਟੋਰੀਆ ਦੇ ਕਿਸਾਨ ਤੇ ਨਿੱਜੀ ਜ਼ਮੀਨ ਮਾਲਕ ਇਸ ਸਮੇਂ ਭਾਰੀ ਗੁੱਸੇ 'ਚ ਨੇ, ਕਿਉਂਕਿ ਨੈਸ਼ਨਲ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ 2025 ਨੂੰ ਵਿਕ ਗ੍ਰਿਡ ਬਿੱਲ ਵਜੋਂ ਵੀ ਜਾਣਿਆ ਜਾ ਰਿਹਾ ਹੈ, ਸਰਕਾਰੀ ਅਧਿਕਾਰੀਆਂ ਨੂੰ ਰੀਨਿਊਏਬਲ ਊਰਜਾ ਪ੍ਰੋਜੈਕਟਾਂ ਲਈ ਨਿੱਜੀ ਜ਼ਮੀਨਾਂ ਤੇ ਦਾਖਲ ਹੋਣ ਤੇ 85 ਮੀਟਰ ਉੱਚੇ ਬਿਜਲੀ ਦੇ ਟਾਵਰ ਲਗਾਉਣ ਦੀ ਇਜਾਜ਼ਤ ਦਿੰਦਾ ਹੈ। ਜੇਕਰ ਕੋਈ ਜ਼ਮੀਨ ਮਾਲਕ ਇਸ ਦਾ ਵਿਰੋਧ ਕਰਦਾ ਹੈ ਤਾਂ ਉਸ ਤੇ 12,000 ਆਸਟ੍ਰੇਲੀਅਨ ਡਾਲਰ ਤੇ ਕੰਪਨੀਆਂ ਤੇ 48,000 ਡਾਲਰ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ। ਇਸ ਤੋਂ ਇਲਾਵਾ ਅਧਿਕਾਰੀ ਜ਼ਰੂਰਤ ਪੈਣ ਤੇ ਜ਼ਮੀਨ 'ਚ ਦਾਖਲ ਹੋਣ ਲਈ ਵਾਜਬ ਤਾਕਤ ਦੀ ਵਰਤੋਂ ਵੀ ਕਰ ਸਕਦੇ ਨੇ। ਇਸ ਬਿੱਲ ਦਾ ਮਕਸਦ ਵਿਕਟੋਰੀਆ ਨੂੰ 2030 ਤੱਕ ਰੀਨਿਊਏਬਲ ਊਰਜਾ ਟੀਚਿਆਂ ਨੂੰ ਪੂਰਾ ਕਰਨ ਲਈ ਨਵੀਆਂ ਟਰਾਂਸਮਿਸ਼ਨ ਲਾਈਨਾਂ ਬਣਾਉਣਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਸੂਬੇ ਦੀ ਊਰਜਾ ਸੁਰੱਖਿਆ ਤੇ ਸਸਤੀ ਬਿਜਲੀ ਦੀ ਸਪਲਾਈ ਲਈ ਜ਼ਰੂਰੀ ਨੇ, ਖਾਸ ਕਰਕੇ ਜਦੋਂ ਪੁਰਾਣੇ ਕੋਲੇ ਦੇ ਪਲਾਂਟ ਬੰਦ ਹੋਣ ਜਾ ਰਹੇ ਨੇ। ਵਿਕਟੋਰੀਆ ਦੀ ਮੁੱਖ ਮੰਤਰੀ ਜੈਸਿੰਟਾ ਐਲਨ ਨੇ ਬਿੱਲ ਦਾ ਬਚਾਅ ਕਰਦਿਆਂ ਕਿਹਾ ਕਿ ਪਹਿਲਾਂ ਵੀ ਸਰਕਾਰ ਅਤੇ ਨਿੱਜੀ ਕੰਪਨੀਆਂ ਕੋਲ ਜ਼ਮੀਨ 'ਚ ਦਾਖਲ ਹੋਣ ਦਾ ਅਧਿਕਾਰ ਸੀ, ਪਰ ਇਹ ਬਿੱਲ ਵਿਕ ਗ੍ਰਿਡ ਨੂੰ ਇਸ ਪ੍ਰਕਿਰਿਆ ਨੂੰ ਵਧੇਰੇ ਸੰਗਠਿਤ ਕਰਨ ਦਾ ਮੌਕਾ ਦਿੰਦਾ ਹੈ। ਉਹਨਾਂ ਵਾਅਦਾ ਕੀਤਾ ਹੈ ਕਿ ਜ਼ਮੀਨ ਮਾਲਕਾਂ ਨੂੰ ਪ੍ਰਤੀ ਕਿਲੋਮੀਟਰ $8,000 ਦਾ ਸਾਲਾਨਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਕਿਸਾਨ ਤੇ ਸਥਾਨਕ ਭਾਈਚਾਰੇ ਇਸ ਬਿੱਲ ਨੂੰ ਆਪਣੇ ਹੱਕਾਂ ਤੇ ਹਮਲਾ ਮੰਨਦੇ ਨੇ। 21 ਜੁਲਾਈ ਤੋਂ 31 ਜੁਲਾਈ ਤੱਕ ਵਿਕਟੋਰੀਆ ਦੇ ਵੱਖ-ਵੱਖ ਹਿੱਸਿਆਂ 'ਚ ਚਾਰ ਵੱਡੇ ਮੁਜ਼ਾਹਰੇ ਹੋਏ, ਜਿਨ੍ਹਾਂ 'ਚ ਸੈਂਕੜੇ ਕਿਸਾਨਾਂ, ਫਾਇਰ ਫਾਈਟਰਸ ਤੇ ਜਾਨਵਰਾਂ ਦੀ ਸੁਰੱਖਿਆ ਲਈ ਕੰਮ ਕਰਨ ਵਾਲਿਆਂ ਨੇ ਹਿੱਸਾ ਲਿਆ ਹੈ। ਇਸ ਮੁੱਦੇ ਨੇ ਸਿਆਸੀ ਰੰਗ ਵੀ ਲੈ ਲਿਆ ਹੈ, ਜਿੱਥੇ ਨੈਸ਼ਨਲ ਅਤੇ ਲਿਬਰਲ ਕੋਲੀਸ਼ਨ ਪਾਰਟੀਆਂ ਨੂੰ ਰੀਜਨਲ ਵਿਕਟੋਰੀਆ ਦਾ ਵੱਡਾ ਮੁੱਦਾ ਬਣਾਉਣ 'ਚ ਜੁਟੀਆਂ ਹੋਈਆਂ ਨੇ। ਵਿਰੋਧੀ ਧਿਰ ਦੇ ਨੇਤਾ ਬ੍ਰੈਡ ਬੈਟਨ ਨੇ ਇਸ ਬਿੱਲ ਦੀ ਸਖਤ ਨਿਖੇਧੀ ਕੀਤੀ ਹੈ ਤੇ ਵਾਅਦਾ ਕੀਤਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਅਗਲੇ ਸਾਲ ਚੁਣੀ ਜਾਂਦੀ ਹੈ ਤਾਂ ਉਹ ਇਸ ਬਿੱਲ ਨੂੰ ਰੱਦ ਕਰਨਗੇ। ਕੁਝ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਨੂੰ ਤਾਲੇ ਲਗਾਉਣ ਤੇ ਪ੍ਰੋਜੈਕਟ ਨਿਰਮਾਣ ਨੂੰ ਰੋਕਣ ਦੀ ਚੇਤਾਵਨੀ ਦਿੱਤੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਿਸਾਨਾਂ ਤੇ ਸਥਾਨਕ ਭਾਈਚਾਰਿਆਂ ਨਾਲ ਬਿਹਤਰ ਸੰਵਾਦ ਸਥਾਪਿਤ ਕਰਨ ਦੀ ਲੋੜ ਹੈ, ਨਹੀਂ ਤਾਂ ਇਹ ਵਿਵਾਦ ਹੋਰ ਵਿਗੜ ਸਕਦਾ ਹੈ।
ਆਸਟ੍ਰੇਲੀਆ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਾਂ ਨੇ ਆਪਣੇ ਨਵ ਜੰਮੇ ਬੱਚੇ ਦੀ ਲਾਸ਼ ਨੂੰ ਇੱਕ ਬੈਗ ਵਿੱਚ ਲੁਕਾ ਕੇ ਸੋਫੇ ਪਿੱਛੇ ਰੱਖ ਦਿੱਤਾ ਹੈ। ਸੋ ਅਦਾਲਤ ਨੇ ਇਸ ਮਾਮਲੇ ਵਿੱਚ ਮਹਿਲਾ ਨੂੰ ਜੇਲ੍ਹ ਦੀ ਸਜ਼ਾ ਦੀ ਬਜਾਏ ਰਿਹਾ ਕਰ ਦਿੱਤਾ।
35 ਸਾਲਾ ਮੋਨਿਕ ਐਲਨ ਬਰਟਨ ਨੇ ਆਪਣੀ ਛੇਵੀਂ ਗਰਭ ਅਵਸਥਾ ਨੂੰ ਆਪਣੇ ਸਾਥੀ ਸ਼ੌਨ ਬ੍ਰੈਡਲੀ ਬਲਾਮ ਤੋਂ ਲੁਕਾਇਆ ਹੈ। ਉਸ ਨੇ ਆਪਣੇ ਘਰ ਦੇ ਲੌਂਜ ਵਿੱਚ ਚੁੱਪਚਾਪ ਇੱਕ ਮੁੰਡੇ ਨੂੰ ਜਨਮ ਦਿੱਤਾ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਬਰਟਨ ਨੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਨੂੰ ਕੱਪੜੇ 'ਚ ਲਪੇਟਿਆ ਤੇ ਫਿਰ ਉਸ ਨੂੰ ਇੱਕ ਪਲਾਸਟਿਕ ਬੈਗ 'ਚ ਪਾ ਕੇ ਸੋਫੇ ਪਿੱਛੇ ਰੱਖ ਦਿੱਤਾ। ਅਗਲੇ ਦਿਨ ਸਵੇਰੇ ਬਲਾਮ ਨੇ ਬਰਟਨ ਨੂੰ ਬਿਮਾਰ ਹਾਲਤ 'ਚ ਪਾਇਆ। ਉਸ ਨੇ ਉਸ ਨੂੰ ਹਸਪਤਾਲ ਲਿਜਾਣ ਦਾ ਫੈਸਲਾ ਕੀਤਾ। ਹਸਪਤਾਲ 'ਚ ਡਾਕਟਰਾਂ ਨੇ ਪਤਾ ਲਗਾਇਆ ਕਿ ਬਰਟਨ ਨੇ ਹਾਲ ਹੀ ਦੇ ਵਿੱਚ ਜਨਮ ਦਿੱਤਾ ਸੀ, ਪਰ ਉਸ ਨੇ ਇਸ ਤੋਂ ਇਨਕਾਰ ਕਰ ਦਿੱਤਾ। ਇਸ ਦੌਰਾਨ ਬਲਾਮ ਨੇ ਘਰ ਆ ਕੇ ਜਾਂਚ ਕੀਤੀ ਤਾਂ ਉਸਨੇ ਸੋਫੇ ਪਿੱਛੇ ਇੱਕ ਬੈਗ ਵੇਖਿਆ, ਜਿਸ 'ਚ ਉਸ ਨੂੰ ਬੱਚੇ ਦੀ ਲਾਸ਼ ਹੋਣ ਦਾ ਸ਼ੱਕ ਹੋਇਆ। ਉਸਨੇ ਬੈਗ ਨੂੰ ਖੋਲ੍ਹਣ ਦੀ ਬਜਾਏ ਇਸ ਨੂੰ ਬਾਹਰ ਫਰੀਜ਼ਰ 'ਚ ਰੱਖ ਦਿੱਤਾ। ਪੁਲਿਸ ਨੂੰ ਸੂਚਨਾ ਮਿਲਣ ਤੇ ਉਹਨਾਂ ਨੇ ਬੈਗ ਦੀ ਜਾਂਚ ਕੀਤੀ ਤੇ ਬੱਚੇ ਦੀ ਲਾਸ਼ ਬਰਾਮਦ ਕੀਤੀ। ਬਰਟਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪੁਲਿਸ ਨੇ ਦੱਸਿਆ ਹੈ ਕਿ ਉਸ ਦੀ ਯਾਦਦਾਸ਼ਤ ਧੁੰਦਲੀ ਹੈ ਤੇ ਉਸ ਨੂੰ ਲੱਗਿਆ ਹੈ ਕਿ ਇਹ ਸਭ ਇੱਕ ਸੁਪਨਾ ਸੀ। ਅਦਾਲਤ 'ਚ ਇਹ ਵੀ ਸਾਹਮਣੇ ਆਇਆ ਹੈ ਕਿ ਬਰਟਨ ਨੇ ਆਪਣੀ ਪ੍ਰੈਗਨੈਂਸੀ ਨੂੰ ਲੁਕਾਉਣ ਲਈ ਝੂਠ ਬੋਲਿਆ ਹੈ ਕਿ ਉਸ ਦਾ ਪੇਟ ਲਿਵਰ ਸਰੋਸਿਸ ਕਾਰਨ ਸੁੱਜਿਆ ਹੋਇਆ ਹੈ। ਨਾਲ ਹੀ ਉਸਨੇ ਇੱਕ ਜਾਅਲੀ ਬਿਮਾਰੀ ਦਾ ਬਹਾਨਾ ਬਣਾ ਕੇ ਗੋਫੰਡਮੀ ਪੇਜ ਰਾਹੀਂ $560 ਦੀ ਧੋਖਾਧੜੀ ਵੀ ਕੀਤੀ ਹੈ।
ਅਦਾਲਤ ਨੇ ਬਰਟਨ ਦੀਆਂ ਮਾਨਸਿਕ ਸਿਹਤ ਸਮੱਸਿਆਵਾਂ ਨੂੰ ਧਿਆਨ 'ਚ ਰੱਖਦਿਆਂ ਉਸ ਨੂੰ ਜੇਲ੍ਹ ਦੀ ਸਜ਼ਾ ਨਹੀਂ ਦਿੱਤੀ। ਇਸ ਦੀ ਬਜਾਏ ਉਸ ਨੂੰ ਸਮਾਜਿਕ ਸੇਵਾ ਤੇ ਨਿਗਰਾਨੀ ਦੇ ਹੁਕਮ ਦਿੱਤੇ ਗਏ ਨੇ। ਬਲਾਮ ਨੂੰ ਵੀ 1 ਸਾਲ ਦੀ ਕਮਿਊਨਿਟੀ ਅਧਿਕਾਰਿਤ ਸਜ਼ਾ ਮਿਲੀ ਹੈ।
ਸਿਡਨੀ ਦੇ ਵਿੱਚ ਇੱਕ ਚਾਈਲਡ ਕੇਅਰ ਵਰਕਰ ਤੇ 5 ਤੋਂ 6 ਸਾਲ ਦੇ ਬੱਚਿਆਂ ਦੀਆਂ ਅਸ਼ਲੀਲ ਵੀਡੀਓਜ਼ ਅਤੇ ਤਸਵੀਰਾਂ ਬਣਾਉਣ ਦਾ ਦੋਸ਼ ਲੱਗਿਆ। ਸੋ ਦੋਸ਼ ਤੋਂ ਬਾਅਦ ਆਸਟ੍ਰੇਲੀਅਨ ਫੈਡਰਲ ਪੁਲਿਸ ਨੇ 26 ਸਾਲਾ ਡੇਵਿਡ ਜੇਮਸ ਨੂੰ ਗ੍ਰਿਫਤਾਰ ਕੀਤਾ।
ਇਹ ਘਟਨਾਵਾਂ 2021 ਤੋਂ 2024 ਦਰਮਿਆਨ ਵਾਪਰੀਆਂ, ਜਦੋਂ ਪੁਲਿਸ ਨੇ ਜੇਮਸ ਨੂੰ ਆਪਣੇ ਇਲੈਕਟ੍ਰੋਨਿਕ ਡਿਵਾਈਸਾਂ ਦੇ ਪਾਸਕੋਡ ਦੇਣ ਤੋਂ ਇਨਕਾਰ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ। ਬਾਅਦ 'ਚ ਜਦੋਂ ਪੁਲਿਸ ਨੇ ਡਿਵਾਈਸਾਂ ਤੱਕ ਪਹੁੰਚ ਹਾਸਲ ਕੀਤੀ ਤਾਂ ਉਹਨਾਂ ਨੂੰ ਬੱਚਿਆਂ ਦਾ ਸ਼ੋਸ਼ਣ ਸਮੱਗਰੀ ਮਿਲੀ, ਜਿਸ ਤੋਂ ਬਾਅਦ ਜੇਮਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਉਸ ਤੇ 9 ਅਗਰਵੇਟਿਡ ਚਾਰਜਾਂ ਸਣੇ ਬੱਚਿਆਂ ਦੇ ਸ਼ੋਸ਼ਣ ਸਮੱਗਰੀ ਬਣਾਉਣ, ਰੱਖਣ ਤੇ ਪੁਲਿਸ ਨੂੰ ਸਹਿਯੋਗ ਨਾ ਕਰਨ ਦੇ ਦੋਸ਼ ਨੇ। ਆਸਟ੍ਰੇਲੀਅਨ ਫੈਡਰਲ ਪੁਲਿਸ ਦਾ ਕਹਿਣਾ ਹੈ ਕਿ ਜੇਮਸ ਨੇ ਲਗਭਗ 60 ਚਾਈਲਡ ਕੇਅਰ ਸੈਂਟਰਾਂ 'ਚ ਕੰਮ ਕੀਤਾ ਹੈ, ਜਿਸ ਕਾਰਨ ਪੁਲਿਸ ਨੇ ਸਾਰੇ ਪ੍ਰਭਾਵਿਤ ਪਰਿਵਾਰਾਂ ਨੂੰ ਸੂਚਿਤ ਕਰਨ ਲਈ ਵਿਆਪਕ ਜਾਂਚ ਕੀਤੀ। ਅਦਾਲਤ ਨੇ ਪਹਿਲਾਂ ਉਸ ਦੇ ਨਾਮ ਤੇ ਪ੍ਰਕਾਸ਼ਨ ਪਾਬੰਦੀ ਲਗਾਈ ਸੀ, ਪਰ ਹੁਣ ਇਹ ਪਾਬੰਦੀ ਹਟਾ ਦਿੱਤੀ ਗਈ ਹੈ। ਜੇਮਸ 21 ਅਗਸਤ ਨੂੰ ਅਦਾਲਤ 'ਚ ਪੇਸ਼ ਹੋਵੇਗਾ। ਇਹ ਮਾਮਲਾ ਆਸਟ੍ਰੇਲੀਆ ਦੇ ਚਾਈਲਡ ਕੇਅਰ ਸੈਕਟਰ 'ਚ ਵਾਪਰੀਆਂ ਕਈ ਹੋਰ ਘਟਨਾਵਾਂ ਦੀ ਲੜੀ ਦਾ ਹਿੱਸਾ ਹੈ। ਹਾਲ ਹੀ ਦੇ ਵਿੱਚ ਵਿਕਟੋਰੀਆ ਦੇ ਵਿੱਚ ਜੋਸ਼ੂਆ ਡੇਲ ਬੌਰਨ ਨਾਮਕ ਇੱਕ ਚਾਈਲਡ ਕੇਅਰ ਵਰਕਰ ਤੇ 70 ਤੋਂ ਵੱਧ ਅਪਰਾਧਾਂ ਦੇ ਦੋਸ਼ ਲੱਗੇ ਨੇ, ਜਿਨ੍ਹਾਂ 'ਚ 5 ਮਹੀਨੇ ਤੋਂ 2 ਸਾਲ ਦੀ ਉਮਰ ਦੇ ਬੱਚਿਆਂ ਨਾਲ ਸ਼ੋਸ਼ਣ ਸ਼ਾਮਿਲ ਹੈ। ਪਿਛਲੇ ਸਾਲ ਐਸ਼ਲੇ ਪਾਲ ਗ੍ਰਿਫਿਥ ਨੂੰ 70 ਬੱਚਿਆਂ ਨਾਲ ਸ਼ੋਸ਼ਣ ਦੇ ਦੋਸ਼ 'ਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਹਨਾਂ ਘਟਨਾਵਾਂ ਨੇ ਸਰਕਾਰ ਨੂੰ ਚਾਈਲਡ ਕੇਅਰ ਸੈਂਟਰਾਂ 'ਚ ਸੁਰੱਖਿਆ ਨਿਯਮਾਂ ਨੂੰ ਸਖਤ ਕਰਨ ਤੇ ਵਰਕਰਾਂ ਦੀ ਰਜਿਸਟਰੀ ਬਣਾਉਣ ਲਈ ਮਜਬੂਰ ਕੀਤਾ ਹੈ। ਆਸਟ੍ਰੇਲੀਅਨ ਫੈਡਰਲ ਪੁਲਿਸ ਦੇ ਅਧਿਕਾਰੀ ਬ੍ਰੈਡ ਜੇਮਸ ਨੇ ਕਿਹਾ ਹੈ ਕਿ ਬੱਚਿਆਂ ਨਾਲ ਸ਼ੋਸ਼ਣ ਦੀ ਕੋਈ ਵੀ ਘਟਨਾ ਭਿਆਨਕ ਹੈ, ਖਾਸ ਤੌਰ ਤੇ ਜਦੋਂ ਦੋਸ਼ੀ ਵਿਅਕਤੀ ਉਹ ਹੋਵੇ ਜਿਸ ਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਹੁੰਦੀ ਹੈ। ਸਰਕਾਰ ਨੇ ਵਾਅਦਾ ਕੀਤਾ ਹੈ ਕਿ ਚਾਈਲਡ ਕੇਅਰ ਸੈਕਟਰ 'ਚ ਸੁਰੱਖਿਆ ਵਧਾਉਣ ਲਈ ਨਵੇਂ ਕਾਨੂੰਨ ਤੇ ਸੀਸੀਟੀਵੀ ਸਣੇ ਸੁਧਾਰ ਕੀਤੇ ਜਾਣਗੇ।
ਸੋ ਇਹ ਸਨ Australia News ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।